ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਨਵਾਂ ਪੱਛਮੀ ਡਿਸਟਰਬੈਂਸ ਆ ਰਿਹਾ, ਜਿਹੜਾ ਕਿ ਕਮਜ਼ੋਰ ਹੈ, ਪਰੰਤੂ ਉਹਦੇ ਕਰਕੇ ਕੁਝ ਜਗ੍ਹਾ ਤੇ ਵਰਖਾ ਹੋਣ ਜਾ ਰਹੀ ਹੈ। ਅੱਜ ਨਵੀਂ ਅਪਡੇਟ ਆਈ ਹੈ। ਅਪਡੇਟ ਇਹ ਹੈ ਕਿ ਕੁਝ ਜਗ੍ਹਾ ਤੇ ਥੰਡਰਸਟਾਰਮ, ਤੇਜ਼ ਹਵਾ ਦੇ ਬੁੱਲੇ ਤੇ ਬਿਜਲੀ ਲਿਸ਼ਕਣ ਦੀ ਵਾਰਨਿੰਗ ਜਾਰੀ ਹੋਈ ਹੈ। ਤਾਂ ਆਪਾਂ ਇਸ ਵੀਡੀਓ ਦੇਖਦੇ ਹਾਂ ਕਿਸ ਕਿਸ ਜ਼ਿਲ੍ਹੇ ਦੇ ਵਿੱਚ ਇਹ ਵਾਰਨਿੰਗ ਜਾਰੀ ਹੋਈ ਹੈ। ਬਹੁਤ ਸ਼ਾਰਟ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜਿਹੜਾ ਕੈਪ ਇੰਡੈਕਸ ਹੈਗਾ, ਉਹ ਇਹ ਸੰਭਾਵਨਾ ਦਿਖਾ ਰਿਹਾ ਹੈ ਕਿ ਹਾਈ ਬਣਿਆ ਹੋਇਆ ਹੈ, ਜਿਹਦੇ ਕਰਕੇ ਗਰਜ ਚਮਕ ਵਾਲੇ ਬੱਦਲ ਆ ਸਕਦੇ ਹੈ ਤੇ ਕੁਝ ਜਗ੍ਹਾ ਤੇ ਕਾਰਵਾਈ ਕਰ ਸਕਦੇ ਹੈ। ਮੁੱਖ ਤੌਰ ਤੇ ਜੇਕਰ ਅਸੀਂ ਇਹ ਭਾਰਤੀ ਮੌਸਮ ਵਿਭਾਗ ਦਾ ਮਾਡਲ ਦੇਖਦੇ ਹਾਂ ਤਾਂ ਸਾਨੂੰ ਇਹ ਦਿਖਾ ਰਿਹਾ ਹੈਗਾ ਕਿ 9 ਤਰੀਕ ਨੂੰ ਇਹ ਬਾਰਡਰ ਦੇ ਨਾਲ ਨਾਲ ਤੇ ਮਾਲਵਾ ਤੇ ਸੈਂਟਰਲ ਪੰਜਾਬ ਦੇ ਕੁਝ ਹਿੱਸਿਆਂ ਦੇ ਉੱਪਰ ਵਰਖਾ ਹੋ ਸਕਦੀ ਹੈ। ਤਾਂ ਇਹ ਮਾਡਲ ਸਾਨੂੰ 10 ਤਰੀਕ ਨੂੰ ਵੀ ਵਰਖਾ ਕੁਝ ਹਿੱਸਿਆਂ ਦੇ ਵਿੱਚ ਦਿਖਾ ਰਿਹਾ ਹੈ। ਇਸੇ ਤਰੀਕੇ ਨਾਲ ਜੇਕਰ ਅਸੀਂ ਦੂਸਰਾ ਮਾਡਲ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਦੂਸਰਾ ਮਾਡਲ ਵੀ 9 ਤਰੀਕ ਨੂੰ ਸਾਨੂੰ ਪੰਜਾਬ ਤੇ ਇਹਦੇ ਨਾਲ ਲੱਗਦੇ ਕੁਝ ਹਿੱਸੇ ਜਿਹੜੇ ਹੈਗੇ ਆ ਗੰਗਾ ਤੇ ਹਨੂੰਮਾਨਗੜ੍ਹ ਦੇ ਵਿੱਚ ਵਰਖਾ ਦਿਖਾ ਰਿਹਾ ਹੈ। ਤੇ ਇਸੇ ਤਰੀਕੇ ਨਾਲ 10 ਤਰੀਕ ਨੂੰ ਵੀ ਪੰਜਾਬ ਅਤੇ ਹਰਿਆਣਾ ਤੇ ਨਾਲ ਰਾਜਸਥਾਨ ਦੇ ਕੁਝ ਹਿੱਸਿਆਂ 'ਚ meeh ਇਹ ਮਾਡਲ ਦਿਖਾ ਰਿਹਾ ਹੈ। ਇਸ ਤੋਂ ਬਾਅਦ 'ਚ ਇਹੀ ਮਾਡਲ ਤੁਹਾਨੂੰ ਜਿਹੜਾ ਹੈਗਾ 16 ਤਰੀਕ ਨੂੰ ਜਾਂ 15 ਤਰੀਕ ਨੂੰ ਵੀ ਕੁਝ ਹਿੱਸਿਆਂ ਦੇ ਵਿੱਚ, ਉੱਤਰੀ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਵਰਖਾ ਦਿਖਾ ਰਿਹਾ। ਚਲੋ ਬਾਅਦ 'ਚ ਦੇਖਾਂਗੇ। ਤਾਂ ਸ਼ੁਰੂਆਤ ਕਰੀਏ ਆਪਾਂ। ਇਹ ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਦੇ ਦਫ਼ਤਰ ਦਾ ਕਹਿਣਾ ਹੈਗਾ ਕਿ 9-10 ਦੇ ਦਰਮਿਆਨ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਨਵਾਂਸ਼ਹਿਰ, ਜਲੰਧਰ ਇਹਦੇ 25% ਹਿੱਸੇ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈ। ਮੈਂ ਕਿ ਤੁਸੀਂ ਇਹ ਦੇਖੋ ਕਿ ਜ਼ਿਆਦਾਤਰ ਹਿੱਸਾ ਖੁਸ਼ਕ ਰਹੇਗਾ, ਕੁਛ ਕੁਛ ਏਰੀਏ 'ਚ ਵਰਖਾ ਹੋਏਗੀ। ਤੇਜ਼ ਹਵਾ ਦੇ ਬੁੱਲੇ ਜਿਹੜਾ ਹੈਗਾ ਕੁਛ ਏਰੀਆ ਕਵਰ ਜ਼ਿਆਦਾ ਕਰ ਸਕਦੇ ਹੈ। ਤਾਂ ਜੇਕਰ ਤੁਸੀਂ ਅੱਗੇ ਦੇਖੋਗੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ, ਮੋਗਾ, ਬਠਿੰਡਾ, ਇਹ ਜਿਹੜੇ ਜ਼ਿਲ੍ਹੇ ਆ 8, 9 ਅਤੇ 10 ਦੀ ਸਵੇਰ ਤੱਕ ਇਹਨਾਂ ਜ਼ਿਲ੍ਹਿਆਂ ਦੇ ਕੋਈ ਥਾਵਾਂ ਦੇ ਉੱਪਰ ਇਹ 25% ਹਿੱਸੇ 'ਚ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ। ਤੇ ਜਿਹੜਾ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਸੰਗਰੂਰ, ਇਹ ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ 9 ਤਰੀਕ ਨੂੰ ਵਰਖਾ ਹੋਣ ਦੀ ਸੰਭਾਵਨਾ ਰਹੇਗੀ। ਮਾਨਸਾ ਨੂੰ 8 ਨੂੰ ਵੀ ਹੋ ਸਕਦੀ ਹੈ। ਫਤਿਹਗੜ੍ਹ ਸਾਹਿਬ, ਰੂਪਨਗਰ, ਐਸਐਸ ਨਗਰ ਦੇ ਵਿੱਚ ਵਰਖਾ ਹੋਣ ਦੇ ਚਾਂਸਸ ਬਹੁਤ ਘੱਟ ਦਿਖਾਏ ਗਏ ਨੇ। ਜੇ ਤੁਸੀਂ ਵਾਰਨਿੰਗ ਦੇਖੋਗੇ, ਜਿਹੜੀ ਨਵੀਂ ਚੀਜ਼ ਆਈ ਹੈ, 9 ਤਰੀਕ ਨੂੰ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਯੈਲੋ ਵਾਰਨਿੰਗ ਹੈ ਗਰਜ ਚਮਕ, ਥੰਡਰਸਟਾਰਮ, ਬਿਜਲੀ ਲਿਸ਼ਕਣ ਵਗੈਰਾ ਦੀ। ਤੇ ਤਰਨਤਾਰਨ ਦੇ ਵਿੱਚ ਜਿਹੜਾ ਹੈਗਾ 8 ਅਤੇ 9। ਥੰਡਰਸਟਾਰਮ ਉਹ ਹੁੰਦਾ ਹੈ ਜਦੋਂ ਹਵਾ ਦੇ ਤੇਜ਼ ਬੁੱਲਿਆਂ ਦੇ ਨਾਲ ਕਿਤੇ ਵਰਖਾ ਹੁੰਦੀ ਹੈ, ਠੀਕ ਹੈ। ਤਾਂ ਇਹਨਾਂ ਜ਼ਿਲ੍ਹਿਆਂ 'ਚ ਵਾਰਨਿੰਗ ਹੈ। ਜੇ ਤੁਸੀਂ ਦੇਖੋਗੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਇੱਥੇ ਜਿਹੜਾ ਹੈਗਾ 8 ਅਤੇ 9 ਤਰੀਕ ਦੇ ਦਰਮਿਆਨ ਵਾਰਨਿੰਗ ਹੈ। ਤਾਂ ਇਸ ਤੋਂ ਬਿਨਾਂ ਮਾਨਸਾ ਦੇ ਵਿੱਚ 9 ਤਰੀਕ ਨੂੰ ਵਾਰਨਿੰਗ ਹੈ। ਤਾਂ ਇਹ ਕੁਛ ਵਾਰਨਿੰਗ ਇਹਨਾਂ ਨੇ ਜਾਰੀ ਕੀਤੀ ਹੈ। ਹੁਣ ਹੋਣਾ ਕੁਛ ਵੀ ਨਹੀਂ ਹੈਗਾ ਤੇ ਸਿਰਫ ਇੰਨੀ ਗੱਲ ਹੈ ਕਿ ਜੇ ਕੋਈ ਕਿਸਾਨ ਵੀ ਪਾਣੀ ਅਖੀਰਲਾ ਲਾਉਣ ਜਾ ਰਿਹਾ ਹੈ ਤਾਂ 2 ਦਿਨ ਦੇਖ ਲਵੋ, ਹੈ ਨਾ।
ਤੇ ਜੇ ਕਿਸੇ ਦਾ ਮੰਡੀ ਦੇ ਵਿੱਚ ਝੋਨਾ ਪਿਆ, ਆਪਦਾ ਤੱਪੜ ਵਗੈਰਾ ਦਾ ਇੰਤਜ਼ਾਮ ਕਰਕੇ ਰੱਖਿਓ ਜੋ ਜੇ ਚਾਰ ਕਣੀਆਂ ਪੈਂਦੀਆਂ ਤਾਂ ਉਹ ਆਪਣਾ ਬਚਾਅ ਹੋ ਸਕੇ। ਕਿ ਜਿਵੇਂ ਕਿ ਹੁਣ ਪਿਛਲੇ ਦਿਨਾਂ 'ਚ ਹੋਇਆ ਸੀਗਾ ਕਿ meeh ਇੱਕਦਮ ਪੈ ਗਿਆ, ਜ਼ਿਆਦਾ ਪੈ ਗਿਆ ਕੁਝ ਜਗ੍ਹਾ ਤੇ, ਤਾਂ ਨੀਵੇਂ ਥਾਂ ਤੇ ਉੱਪਰ ਟਰਾਲੀ ਲਾਉਣ ਤੋਂ ਥੋੜ੍ਹਾ ਗੁਰੇਜ਼ ਕੀਤਾ ਜਾਵੇ, ਠੀਕ ਹੈ ਨਾ। ਇਹ ਵੀਡੀਓ ਡਰਾਉਣ ਵਾਸਤੇ ਨਹੀਂ ਹੁੰਦੀਆਂ, ਇਹ ਵੀਡੀਓ ਜਿਹੜਾ ਹੈਗਾ ਇਸ ਕਰਕੇ ਕਿ ਆਪਾਂ ਜਿਹੜੀ ਦੇਖਭਾਲ ਕਰ ਸਕੀਏ। ਚੰਡੀਗੜ੍ਹ ਦੇ ਵਿੱਚ 9 ਤਰੀਕ ਨੂੰ ਵਰਖਾ ਦੀ ਸੰਭਾਵਨਾ ਬਣ ਗਈ ਹੈ, ਜੇ ਵਾਰਨਿੰਗ ਕੋਈ ਨਹੀਂ। ਹਰਿਆਣਾ ਦੀ ਗੱਲ ਕਰੋਗੇ, ਪੰਚਕੁਲਾ, ਅੰਬਾਲਾ, ਕੁਰਕਸ਼ੇਤਰ, ਕੈਥਲ, ਇਹਦੇ ਨਾਲ ਨਾਲ ਜਿਹੜਾ ਆ ਏਰੀਆ ਲੱਗਦਾ ਹੈਗਾ ਆਪਣਾ ਸਿਰਸਾ, ਫਤਿਹਾਬਾਦ, ਹਿਸਾਰ, ਇਹ ਜੀਂਦ, 9 ਤਰੀਕ ਨੂੰ ਵਰਖਾ ਹੋ ਸਕਦੀ ਹੈ। ਸਿਰਸਾ, ਫਤਿਹਾਬਾਦ, ਹਿਸਾਰ ਦੇ ਵਿੱਚ 8 ਤਰੀਕ ਨੂੰ ਵੀ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ। ਵਾਰਨਿੰਗ ਹਰਿਆਣੇ ਵਿੱਚ ਵੀ ਆ ਗਈ ਹੈ। ਹਰਿਆਣੇ ਦੇ ਇਹ ਤੋਂ ਪੰਚਕੁਲਾ, ਅੰਬਾਲਾ, ਕੁਰਕਸ਼ੇਤਰ, ਕੈਥਲ, ਇਹਦੇ ਨਾਲ ਨਾਲ ਜਿਹੜੇ ਆਪਣੇ ਇਹ ਜ਼ਿਲ੍ਹੇ ਨੇ ਸਿਰਸਾ, ਫਤਿਹਾਬਾਦ, ਜੀਂਦ, ਇੱਥੇ ਗਰਜ ਚਮਕ ਅਤੇ ਥੰਡਰਸਟਾਰਮ ਦੀ ਯੈਲੋ ਵਾਰਨਿੰਗ ਭਾਰਤੀ Mausam ਵਿਭਾਗ ਨੇ ਜਾਰੀ ਕਰ ਦਿੱਤੀ ਹੈ। ਰਾਜਸਥਾਨ ਦੀ ਗੱਲ ਕਰੀਏ ਤਾਂ ਫਿਰ ਆਪਣੇ ਗੰਗਾਨਗਰ, ਹਨੂਮਾਨਗੜ੍ਹ, ਠੀਕ ਹੈ, ਇਹ ਜਿਹੜਾ ਏਰੀਆ ਹੈਗਾ ਇੱਥੇ 8 ਤਰੀਕ ਨੂੰ ਬੀਕਾਨੇਰ ਤੋਂ ਸ਼ੁਰੂ ਹੋ ਜਾਓ, ਬੀਕਾਨੇਰ ਵਾਲੇ ਪਾਸਿਓਂ ਗੜਸਾਣਾ, ਅਨੂਪਗੜ੍ਹ, ਰਾਏ ਸਿੰਘ ਨਗਰ, ਸੰਗਰੀਆ, ਹਨੂਮਾਨਗੜ੍ਹ, ਗੰਗਾਨਗਰ, ਇਹ ਆਪਣਾ ਕਰਨਪੁਰ, ਇਸ ਏਰੀਏ ਦਾ 25% ਹਿੱਸਾ ਵਰਖਾ ਕਵਰ ਕਰ ਸਕਦੀ ਹੈ 8 ਅਤੇ 9 ਤਰੀਕ ਦੇ ਦਰਮਿਆਨ। ਵਾਰਨਿੰਗ ਜਿਹੜਾ ਹੈਗਾ ਰਾਜਸਥਾਨ ਦੇ ਵਿੱਚ ਕੋਈ ਵੀ ਜਾਰੀ ਨਹੀਂ ਹੋਈ। ਜੰਮੂ ਦੇ ਵਿੱਚ ਵਰਖਾ ਦੀ ਕੋਈ ਬਹੁਤੀ ਸੰਭਾਵਨਾ ਨਹੀਂ ਹੈਗੀ। ਯੂਪੀ ਦੇ ਵਿੱਚ ਪੱਛਮੀ ਯੂਪੀ ਦੇ ਵਿੱਚ ਲਗਭਗ ਜ਼ਿਆਦਾਤਰ ਏਰੀਆ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੀ ਇਹਨਾਂ ਨੇ ਦਿਖਾਈ ਹੈ। ਹੁਣ ਪੂਰਬੀ ਯੂਪੀ 'ਚ ਵਰਖਾ ਹੋ ਸਕਦੀ ਹੈ, ਉਹਦਾ ਦੂਜੇ ਸਿਸਟਮ ਕਾਰਨ ਹੈ, ਉਹਦਾ ਕਾਰਨ ਇਹ ਆਪਣੇ ਵਾਲਾ ਸਿਸਟਮ ਨਹੀਂ ਹੈਗਾ। ਤੇ ਕੁੱਲ ਮਿਲਾ ਕੇ ਜਿਹੜਾ ਹੈਗਾ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਸਿਸਟਮ ਜਿੱਥੇ ਕਿਤੇ ਆਏਗਾ ਉੱਥੇ ਕੁਝ ਪਾਕਟ ਦੇ ਵਿੱਚ ਆਏਗਾ, ਤੇਜ਼ ਹਵਾ ਦੇ ਨਾਲ ਆਏਗਾ, ਠੀਕ ਹੈ। ਝੋਨੇ ਡਿੱਗੇ ਨੇ, ਜਿਹੜਾ ਝੋਨਾ ਦਾਣਾ ਭਰ ਚੁੱਕਾ ਹੈਗਾ ਉਹਦਾ ਨੁਕਸਾਨ ਨਾ ਮਾਤਰ ਹੁੰਦਾ ਹੈ, ਘਬਰਾਓ ਨਾ। ਆਪਾਂ ਇੱਕ ਅਲੱਗ ਵੀਡੀਓ 'ਚ ਗੱਲ ਕਰਦੇ ਹਾਂ ਝੋਨੇ ਦਾ ਨੁਕਸਾਨ ਇਹ ਕਿੰਨਾ ਹੁੰਦਾ, ਕਿਵੇਂ ਹੁੰਦਾ, ਉਹ 'ਤੇ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ।